ਇੱਕ ਔਰਤ ਨੇ ਕਿਵੇਂ 11 ਬੰਦਿਆਂ ਦੀ ਜ਼ਿੰਦਗੀ ਖਰਾਬ ਕਰਤੀ। 11 ਬੰਦਿਆਂ ਦੇ ਮਤਲਬ ਉਹਦੇ ਵਿੱਚੋਂ 9 ਵਿਆਹੇ ਹੋਏ ਸੀ, ਉਹਨਾਂ ਦੀ ਘਰ ਵਾਲਿਆਂ ਦੀ ਵੀ ਜ਼ਿੰਦਗੀ ਖਰਾਬ ਹੋ ਗਈ। ਤੇ ਅੱਜ ਸਤਿ ਸ਼੍ਰੀ ਅਕਾਲ ਜੀ, ਅੱਜ ਆਪਾਂ ਲੈ ਕੇ ਆਏ ਇੱਕ ਨਵੀਂ ਕਹਾਣੀ ਹੋਰ, ਜਿਹੜੀ ਸੁਣ ਕੇ ਤੁਹਾਡੇ ਵੀ ਰੌਂਗਟੇ ਖੜ੍ਹੇ ਹੋ ਜਾਣਗੇ ਤੇ ਇਹ ਕਹਾਣੀ ਸੱਚੀ ਆ। ਇੱਕ ਪਿੰਡ ਦੇ ਵਿੱਚ ਇੱਕ ਟਰੱਕ ਡਰਾਈਵਰ ਰਹਿੰਦਾ ਹੁੰਦਾ ਤੇ ਉਹਨੂੰ ਟਰੱਕ ਚਲਾਉਣ ਦਾ ਸ਼ੌਂਕ ਹੁੰਦਾ, ਬਚਪਨ ਤੋਂ ਹੀ ਸ਼ੌਂਕ ਹੁੰਦਾ ਉਹਨੂੰ ਟਰਾਲੇ ਟਰੱਕ ਚਲਾਉਣ ਦਾ। ਉਹ ਕੀ ਕਰਦਾ, ਜਦੋਂ ਛੋਟਾ ਹੁੰਦਾ ਨਾਲ ਜਾਣ ਲੱਗ ਜਾਂਦਾ ਟਰੱਕ ਵਾਲਿਆਂ ਦੇ, ਤੇ ਉੱਥੇ ਉਹ ਪਹਿਲਾਂ ਕੰਡਕਟਰੀ ਕਰਦਾ, ਕੰਡਕਟਰੀ ਕਰਦਾ ਕਰਦਾ ਹੌਲੀ ਹੌਲੀ ਉਹ ਡਰਾਈਵਰ ਬਣ ਜਾਂਦਾ। ਜਦੋਂ ਡਰਾਈਵਰ ਬਣ ਜਾਂਦਾ, ਡਰਾਈਵਰ ਬਣਦਾ, ਉਹ ਟਰੱਕ ਚਲਾਉਂਦਾ, ਟਰੱਕ ਚਲਾਉਂਦਾ ਤੇ ਵਧੀਆ ਆਪਦਾ ਜ਼ਿੰਦਗੀ ਬਤੀਤ ਕਰਨ ਲੱਗ ਜਾਂਦਾ। ਨੂੰ ਪਤਾ ਵੀ ਡਰਾਈਵਰ ਦੀ ਕਮਾਈ ਬਹੁਤ ਔਖੀ ਹੁੰਦੀ ਆ ਨਾ, ਜਦੋਂ ਉਹ ਬੰਦਾ ਡਰਾਈਵਰ ਬਣਦਾ ਤੇ ਉਹ ਵੀ ਕਿਤੇ ਬੰਬੇ, ਕਿਤੇ ਗੁਹਾਟੀ, ਕਿਤੇ ਕਲਕੱਤੇ, ਇੰਨੀ ਦੂਰ ਦੂਰ ਉਹ ਗੇੜੇ ਲਾਉਣ ਲੱਗ ਜਾਂਦਾ ਤੇ ਗੇੜੇ ਲਾਉਂਦਾ, 15-15, 20-20 ਦਿਨਾਂ ਬਾਅਦ ਵਾਪਸ ਆਉਂਦਾ। ਚਲੋ ਥੋੜ੍ਹੇ ਟਾਈਮ ਬਾਅਦ ਜਦੋਂ ਉਹ 25, 26, 27 ਸਾਲ ਦਾ ਹੁੰਦਾ ਤੇ ਉਹ ਇੱਕ ਕਿਸੇ ਕੁੜੀ ਨਾਲ ਵਿਆਹ ਕਰਾ ਲੈਂਦਾ। ਕੁੜੀ ਨਾਲ ਵਿਆਹ ਕਰਾਉਂਦਾ, ਉਦੋਂ ਵੀ ਫਿਰ ਉਹ ਥੋੜ੍ਹਾ ਬਹੁਤਾ ਕਿਤੇ ਨਸ਼ਾ ਪੱਤਾ ਮਾੜਾ ਮੋਟਾ ਕਰ ਲੈਂਦੇ, ਭੁੱਕੀ ਅਫੀਮ ਦਾ। ਸਾਰੇ ਡਰਾਈਵਰ, ਚੱਲ ਆਪਾਂ ਮੈਂ ਨਹੀਂ ਕਹਿੰਦਾ ਵੀ ਸਾਰੇ ਡਰਾਈਵਰ ਕਰਦੇ ਆ, ਤੇ ਕੋਈ ਉਹ ਕਰਦਾ ਸੀ ਹੈ ਨਾ, ਉਹ ਭੁੱਕੀ ਅਫੀਮ ਖਾਂਦਾ ਖੁੰਦਾ ਸੀ। ਉਦੋਂ ਬਾਅਦ ਉਹਨੇ ਕੀ ਕੀਤਾ ਬਈ, ਉਹੀ ਫਿਰ ਉਹਦਾ ਰੂਟੀਨ ਸੀ ਹੈ ਨਾ, ਥੋੜ੍ਹਾ ਟਾਈਮ ਘਰੇ ਰਹਿ ਕੇ ਤੇ 15-15, 20-20 ਦਿਨਾਂ ਦਾ ਗੇੜਾ ਲਾਉਣਾ ਉਹਨੇ, ਘਰੇ ਨਾ ਆਉਣਾ, ਘਰੇ ਆਉਣਾ 15-20 ਦਿਨਾਂ ਬਾਅਦ। ਤੇ ਸਾਲ ਡੇਢ ਸਾਲ ਬਾਅਦ ਚੱਲ ਉਹਨਾਂ ਦੇ ਘਰੇ ਇੱਕ ਪੁੱਤ ਨੇ ਜਨਮ ਲਿਆ ਹੈ ਨਾ, ਚਲੋ ਵਧੀਆ ਰਹਿੰਦੇ ਆ, ਆਪਦਾ ਸਾਰਾ ਉਹੀ ਰੂਟੀਨ ਬਣ ਜਾਂਦਾ। ਤੇ ਉਹ 15-20 ਦਿਨ ਲਾਉਂਦਾ, ਸੜਕਾਂ 'ਤੇ ਰਹਿੰਦਾ ਸਾਰੀ ਦਿਹਾੜੀ ਹੈ ਨਾ। ਤੇ ਉਦੋਂ ਬਾਅਦ ਕੀ ਹੁੰਦਾ ਵੀ ਚਲੋ ਉਹਦਾ ਉਹ ਦੋਨੇ ਰਹਿੰਦੇ ਮਾਂ ਪੁੱਤ, ਤੇ ਥੋੜ੍ਹਾ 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 ਸਮਾਂ ਲੰਘੀ ਜਾਂਦਾ ਹੈ ਨਾ। ਉਦੋਂ ਬਾਅਦ ਜਦੋਂ ਉਹ ਮੁੰਡਾ 15 ਸਾਲਾਂ ਦਾ ਹੋ ਜਾਂਦਾ, ਉਸ ਬੰਦੇ ਦੀ ਉਮਰ 45 ਸਾਲ ਦੀ ਹੋ ਜਾਂਦੀ ਹੈ। ਉਹਦੀ ਘਰ ਵਾਲੀ ਦੀ ਕਿਸੇ ਅਚਨਚੇਤ ਉਹਦੀ ਮੌਤ ਹੋ ਜਾਂਦੀ ਹੈ। ਜਦੋਂ ਮੌਤ ਹੋ ਜਾਂਦੀ ਆ, ਉਹ ਤਾਂ ਰੂਟੀਨ ਉਹਦਾ ਡੇਲੀ ਦਾ ਉਹੀ ਸੀਗਾ ਵੀ ਉਹਨੇ ਤਾਂ ਟਰੱਕ ਦੀ ਕਮਾਈ ਨਾਲ ਹੀ ਘਰ ਤੋਰਨਾ ਸੀ, ਕਿਉਂਕਿ ਇੱਕ ਟਰੱਕ ਚਲਾਉਂਦਾ ਸੀ ਉਹ ਨਾ, ਟਰੱਕ ਦਾ ਉਹਨੂੰ ਸ਼ੌਂਕ ਸੀ, ਟਰੱਕ ਚਲਾਉਂਦਾ ਸੀ। ਉਹਨੇ ਉਹੀ 15-20 ਦਿਨਾਂ ਬਾਅਦ ਵਾਪਸ ਆਉਣਾ ਘਰੇ ਹੈ ਨਾ। ਜਿਹੜਾ ਉਹਦਾ ਮੁੰਡਾ ਸੀਗਾ, ਉਹਨੇ ਕਿਤੇ ਆਪਦੇ ਚਾਚੇ ਕੇ ਘਰੇ ਰੋਟੀ ਖਾਣੀ, ਕਿਤੇ ਤਾਏ ਕੇ ਖਾਣੀ, ਕਿਤੇ ਉੱਥੇ ਪੈ ਜਾਣਾ, ਜਾਂ ਚਾਚੇ ਕੇ ਪੈ ਜਾਣਾ ਜਾਂ ਤਾਏ ਕੇ ਪੈ ਜਾਣਾ, ਤੇ ਇਹੀ ਉਹਦਾ ਰੂਟੀਨ ਚੱਲ। ਜਵਾਕ ਚੱਲ ਉੱਥੇ ਹੀ ਖਾਂਦਾ ਪੀਂਦਾ, ਉੱਥੋਂ ਸਕੂਲ ਸਕਾਲ ਜਾ ਵੜਨਾ ਉਹਨੇ, ਉਹਦੀ ਜ਼ਿੰਦਗੀ ਬਸ ਇਹੀ ਰਹਿ ਗਈ। ਤੇ ਉਹਨੂੰ ਵੀ ਥੋੜ੍ਹਾ ਬਹੁਤਾ ਹੁੰਦਾ ਹੈ ਨਾ ਵੀ ਚੱਲ ਵੀ ਮੇਰਾ ਜਵਾਕ ਹੈ। ਅਚਾਨਕ ਇੱਕ ਦਿਨ ਕੀ ਹੁੰਦਾ ਕਿ ਉਹਦਾ ਪਿਓ ਟਰੱਕ ਡਰਾਈਵਰ ਕਿਸੇ ਕੁੜੀ ਦੇ ਚੂੜਾ ਪਵਾ ਕੇ ਉਹਨੂੰ ਘਰੇ ਲਿਆਉਂਦਾ। ਉਹ ਮੈਨੂੰ ਨਹੀਂ ਪਤਾ, ਆਪਾਂ ਨੂੰ ਨਹੀਂ ਪਤਾ ਸੀ ਵੀ ਉਹ ਮੁੰਡੇ ਮਾਰਾ ਲੈ ਕੇ ਆਇਆ, ਵੀ ਮੁੰਡਾ ਕਿਸੇ ਦੇ ਘਰੋਂ ਰੋਟੀਆਂ ਖਾਂਦਾ ਜਾਂ ਰੁਲਦਾ ਫਿਰਦਾ, ਜਾਂ ਆਪਦੇ ਲਈ ਲੈ ਕੇ ਆਇਆ। ਕੁੜੀ ਕਿਸੇ ਤੋਂ ਉਹ ਮੁੱਲ ਲਿਆਇਆ ਦੂਜੀ ਸਟੇਟ 'ਚੋਂ, ਤੇ ਕੁੜੀ ਸੋਹਣੀ ਸੁਨੱਖੀ ਸੀਗੀ, 21 ਸਾਲ ਦੀ ਉਮਰ ਸੀ ਉਹਦੀ, ਤੇ ਉਹ ਉੱਥੇ ਰਹਿੰਦਾ। ਫਿਰ ਉਹਨੇ ਕੀ ਕਰਨਾ, ਉਹੀ ਫਿਰ ਉਹਦੀ ਰੂਟੀਨ, 2-4 ਦਿਨ ਰਹਿ ਕੇ ਘਰੇ, ਮੁੜ ਕੇ ਉਹ ਫੇਰ ਹੀ ਰੂਟੀਨ 'ਤੇ, ਫੇਰ ਉਹਨੇ ਬੰਬੇ, ਗੁਹਾਟੀ, ਕਿਤੇ ਕਲਕੱਤੇ 15-15 ਦਿਨ ਬਾਹਰ ਰਹਿਣਾ ਹੈ ਨਾ। ਤੇ ਉਹ ਮੁੰਡਾ ਉਹਦੇ ਨਾਲ ਰਹਿੰਦਾ ਸੀਗਾ। ਮੁੰਡੇ ਦਾ ਵੀ ਉਹਦਾ ਰਿਲੇਸ਼ਨ ਤਾਂ ਚੱਲ ਮਾਂ ਪੁੱਤ ਦਾ ਸੀ, ਪਰ ਉਹ ਦੋਨੇ ਜਵਾਨ ਸੀ। ਜਦੋਂ ਦੋਨੇ ਜਵਾਨ ਸੀ, ਹੌਲੀ ਹੌਲੀ ਟਾਈਮ ਸਪੈਂਡ ਹੋਣ ਲੱਗ ਗਿਆ ਤੇ ਉਹਨਾਂ ਨੂੰ ਪਿਆਰ ਹੋ। ਉਹ ਮੁੰਡੇ ਦੇ ਪਿਓ ਦਾ ਤੇ ਉਹ ਜਿਹੜੀ ਨਵੀਂ ਉਹਦੀ ਮਾਂ ਲਿਆਂਦੀ ਸੀ ਹਨਾ, ਉਹਨਾਂ ਦੀ ਉਮਰ ਦਾ ਬਹੁਤ ਫਰਕ ਸੀਗਾ। ਉਹ 21 ਸਾਲ ਦੀ ਸੀ, ਉਹ 45-46 ਸਾਲ ਦਾ ਸੀਗਾ ਤੇ ਉਹਨਾਂ ਦਾ ਏਜ ਦਾ ਡਿਫਰੈਂਸ ਬਹੁਤ ਸੀ। ਉਹ ਮੁੰਡੇ ਨਾਲ ਟਾਈਮ ਸਪੈਂਡ ਕਰਨ ਲੱਗੀ, ਹੌਲੀ ਹੌਲੀ ਉਹ ਉਹਨਾਂ ਨਾਲ ਪਿਆਰ ਹੋਣ ਦੇ ਕਾਰਨ ਉਹ ਆਪਦਾ ਰਿਲੇਸ਼ਨ ਬਣਾਉਣ ਲੱਗ ਜਾਂਦੇ। ਪਿੰਡ ਦੇ ਵਿੱਚ ਉਹਨਾਂ ਦਾ ਰਿਸ਼ਤਾ ਇੱਕ ਮਾਂ ਪੁੱਤ ਦਾ ਸੀਗਾ, ਪਰ ਉਹ ਆਪਦਾ ਰਿਲੇਸ਼ਨ ਬਣਾਉਣ ਲੱਗ ਜਾਂਦੇ ਆ, ਵਧੀਆ ਰਹਿਣ ਲੱਗ ਜਾਂਦੇ ਆ। ਉਹਨਾਂ ਦੇ ਸੰਬੰਧ ਬਣਦੇ, ਚੱਲ ਪਿੰਡ ਦੇ ਵਿੱਚ ਵੀ ਗੱਲ ਉੱਡਣ ਲੱਗ ਜਾਂਦੀ ਵੀ ਹਨਾ ਵੀ ਇਹਨਾਂ ਦਾ ਰਿਸ਼ਤਾ ਤਾਂ ਮਾਂ ਪੁੱਤ ਦਾ, ਪਰ ਵੀ ਇਹ ਗਲਤ ਹੋਣ ਲੱਗ ਜਾਂਦੇ, ਰੰਗ ਲੰਗਾ ਮਿਲਾਉਂਦੇ ਆ, ਸਭ ਕੁਝ ਕਰਦੇ। ਉਦੋਂ ਬਾਅਦ ਥੋੜ੍ਹਾ ਥੋੜ੍ਹਾ ਟਾਈਮ ਲੰਘਦਾ ਵੀ ਉਹਦੇ ਪਿਓ ਦੀ ਡੈਥ ਹੋ ਜਾਂਦੀ ਕਿਤੇ ਅਚਨਚੇਤ। ਜਦੋਂ ਅਚਨਚੇਤ ਡੈਥ ਹੋ ਜਾਂਦੀ ਹੈ ਤੇ ਉਹ ਮੁੰਡੇ ਦੇ ਹੱਥ ਕਬੀਲਦਾਰੀ ਆ ਜਾਂਦੀ ਹੈ, ਵਾਂਗਡੋਰ ਸਾਰੀ ਜਿਹੜੀ 2-2.5 ਕਿੱਲੇ ਜ਼ਮੀਨ ਹੁੰਦੀ ਹੈ ਉਹ ਵੀ ਉਹਦੇ ਹੱਥ ਆ ਜਾਂਦੀ ਆ ਤੇ ਸਾਰਾ ਕੁਛ ਰੁਪਈਆ ਧੇਲਾ ਵੀ ਸਾਰਾ ਉਹਦੇ ਹੱਥ ਆ ਜਾਂਦਾ। ਉਦੋਂ ਬਾਅਦ ਹੌਲੀ ਹੌਲੀ ਭਾਈ ਚਲੋ ਉਹਨਾਂ ਦਾ ਵੀ ਗੱਲ ਰੰਗ ਲੜੀਆਂ ਜ਼ਿਆਦਾ ਮਨਾਉਣ ਲੱਗ ਗਏ, ਹੋਰ ਖੁੱਲ੍ਹ ਗਏ ਕੰਮ ਤੇ ਉਹ ਨਸ਼ੇ ਕਰਨ ਲੱਗ ਗਏ। ਨਸ਼ੇ ਵੀ ਅੰਤਾਂ ਦੇ ਜਹਾਨ ਦੇ, ਤੇ ਉਹਨੂੰ ਵੀ ਲਾ ਆਉਂਦਾ ਕੁੜੀ ਨੂੰ ਵੀ ਨਾਲ, ਉਹ ਜਿਹੜੀ ਮੁੱਲ ਲੈ ਕੇ ਆਂਦੀ ਹੁੰਦੀ ਉਹਨੂੰ ਵੀ ਲਾ ਆਉਂਦਾ ਨਸ਼ੇ 'ਚ, ਪੂਰਾ ਫੁੱਲ ਧੁੰਦ ਰਹਿਣ ਲੱਗ ਜਾਂਦੇ ਦੋਨੇ। ਘਰੇ ਦੋਨੇ ਹੁੰਦੇ ਆ, ਦੋਨਾਂ ਦੇ ਹੱਥ ਹੀ ਕਬੀਲਦਾਰੀ ਸੀ, ਪੈਸਾ ਸੀਗਾ ਕੋਲੇ ਹਨਾ, ਤੇ ਜਿਹੜਾ ਉਹਦੇ ਬਾਪ ਦਾ ਕਮਾਇਆ ਵਾ ਸੀਗਾ ਤੇ ਪਰ ਉਹ ਉਡਾਉਣ ਲੱਗ ਜਾਂਦਾ ਨਸ਼ੇ 'ਚ। ਜਦੋਂ ਦੋਨੇ ਨਸ਼ੇ 'ਚ ਧੁੱਤ ਰਹਿਣ ਲੱਗ ਜਾਂਦੇ ਹਨਾ, ਤੇ ਜਿਹੜੇ ਠਰਕੀ ਬੰਦੇ ਸੀਗੇ ਤੇ ਉਹ ਵੀ ਉਹਨਾਂ ਦੇ ਘਰੇ ਆਉਣਾ ਸ਼ੁਰੂ ਕਰ ਦਿੰਦੇ ਆ। ਕੋਈ ਤਾਏ ਚਾਚਿਆਂ ਦੇ ਮੁੰਡੇ ਲਾ ਲਾ, ਕੋਈ ਰਿਸ਼ਤੇਦਾਰ ਚੋਂ ਲਾ ਲਾ, ਕੋਈ ਆਂਢ ਗੁਆਂਢ ਚੋਂ ਯਾਰ ਦੋਸਤ ਜਿੰਨੇ ਵੀ ਹੁੰਦੇ ਸੀ ਉਹ ਸਾਰੇ ਆਉਣ ਲੱਗ ਜਾਂਦੇ ਸੀ। ਜਨਾਨੀ ਵੀ ਨਸ਼ੇ 'ਚ ਧੁੱਤ ਰਹਿੰਦੀ ਸੀਗੀ ਤੇ ਮੁੰਡਾ ਵੀ ਨਸ਼ੇ 'ਚ ਧੁੱਤ ਰਹਿੰਦਾ ਸੀ। ਉਹ ਜਿਹੜੀ 2-2.5 ਕਿੱਲੇ ਜ਼ਮੀਨ ਹੁੰਦੀ ਆ ਉਹ ਸਾਰੇ ਚੱਕ ਦਿੰਦੇ ਨਸ਼ੇ 'ਚ। ਤੋਂ ਬਾਅਦ ਉਹਨਾਂ ਕੋਲੇ ਪੈਸੇ ਨਹੀਂ ਹੁੰਦੇ, ਉਹਨਾਂ ਨੂੰ ਪੈਸੇ ਦੀ ਲੋੜ ਹੁੰਦੀ ਹੈ ਤੇ ਜਿਹੜੇ ਉਹ ਬੰਦੇ ਆਉਂਦੇ ਆ ਤੇ ਉਹ ਇਹਦੀ ਜਨਾਨੀ ਨਾਲ ਰਿਲੇਸ਼ਨ ਬਣਾਉਣੇ ਸ਼ੁਰੂ ਕਰ ਦਿੰਦੇ ਆ। ਜਿਹੜੇ ਉਹ 10-11 ਜਣੇ ਹੁੰਦੇ ਆ ਉਹਦੇ ਨਾਲ ਰਿਲੇਸ਼ਨ ਬਣਾਉਂਦੇ ਆ ਹਰ ਰੋਜ਼ ਹਨਾ, ਤੇ ਉਹ ਨਸ਼ਾ ਬੰਦਾ ਤਾਂ ਨਸ਼ੇ 'ਤੇ ਧੁੱਤ ਹੁੰਦਾ, ਜਨਾਨੀ ਵੀ ਨਸ਼ੇ 'ਚ ਧੁੱਤ ਹੁੰਦੀ ਕਿਉਂਕਿ ਉਹਨਾਂ ਨੂੰ ਪੈਸੇ ਦੀ ਲੋੜ ਹੁੰਦੀ ਹੈ। ਤੇ ਥੋੜ੍ਹੇ ਟਾਈਮ ਬਾਅਦ ਜਦੋਂ ਉਹ ਜਨਾਨੀ ਬਿਮਾਰ ਹੋ ਜਾਂਦੀ ਹੈ, ਜਦੋਂ ਜਨਾਨੀ ਬਿਮਾਰ ਹੋ ਜਾਂਦੀ ਹੈ, ਬੰਦਾ ਤਾਂ ਮੁੰਡਾ ਤਾਂ ਨਸ਼ੇ ਦੀ ਲਤ ਲੱਗੀ ਵੀ ਸਾਨੂੰ ਕੋਈ ਪਤਾ ਨਹੀਂ ਵੀ ਬਿਮਾਰ ਆ, ਇਹਨਾਂ ਨੂੰ ਨਸ਼ਾ ਚਾਹੀਦਾ ਸੀ, ਉਹ ਬਿਮਾਰ ਹੋ ਜਾਂਦੀ ਹੈ ਸਾਰਾ। ਤੇ ਉਹ ਜਿਹੜੇ 10-11 ਜਣੇ ਬੰਦੇ ਰਿਲੇਸ਼ਨ ਬਣਾਉਂਦੇ ਹੁੰਦੇ ਆ ਉਹਨਾਂ ਨੂੰ ਵੀ ਕੋਈ ਪਤਾ ਨਹੀਂ ਹੁੰਦਾ। ਜਦੋਂ ਉਹ ਬਿਮਾਰ ਹੁੰਦੇ ਉਹਦੇ ਟੈਸਟ ਹੁੰਦੇ ਆ, ਜਦੋਂ ਡਾਕਟਰ ਉਹਨਾਂ ਦਾ ਟੈਸਟ ਲੈਂਦੇ ਆ ਤੇ ਟੈਸਟ ਦੇ ਵਿੱਚ ਉਹ ਜਨਾਨੀ HIV positive ਨਿਕਲਦੀ ਹੈ। ਜਦੋਂ HIV positive ਨਿਕਲਦੀ ਹੈ ਤੇ ਉਹ ਬੰਦੇ ਜਿਹੜੇ 11 ਬੰਦਿਆਂ ਨੇ ਉਸ ਜਨਾਨੀ ਨਾਲ ਰਿਲੇਸ਼ਨ ਬਣਾਇਆ ਸੀਗਾ ਤੇ ਉਹਨਾਂ ਦੀ ਵੀ ਜ਼ਿੰਦਗੀ ਜਿਉਣਾ ਹਰਾਮ ਹੋ ਜਾਂਦਾ ਨਾ, ਉਹਨਾਂ ਦੀ ਜ਼ਿੰਦਗੀ ਐਂ ਹੋ ਜਾਂਦੀ ਹੈ ਵੀ ਅਸੀਂ ਕੀ ਕਰੀਏ। ਉਹਨਾਂ ਵਿੱਚੋਂ 9 ਵਿਆਹੇ ਵੇ ਸੀਗੇ, 2 ਕੁਆਰੇ ਸੀ। ਉਹਨਾਂ ਦੀਆਂ ਨੌਆਂ ਦੀਆਂ ਘਰ ਵਾਲਿਆਂ ਨੂੰ ਵੀ HIV positive ਨਿਕਲਿਆ। ਪਿੰਡ ਦੇ ਵਿੱਚ ਗੱਲ ਉੱਡ ਜਾਂਦੀ ਹੈ, ਬਹੁਤ ਹੈਰਾਨੀਜਨਕ ਕਿੱਸਾ ਹੁੰਦਾ। ਮੁੜ ਕੇ ਉਹਨਾਂ ਦੀ ਰੋਣ ਪਿੱਟਣ ਤੋਂ ਇਲਾਵਾ ਜ਼ਿੰਦਗੀ ਨਹੀਂ ਰਹਿ ਜਾਂਦੀ। ਉਹ ਨਿਕਲਿਆ ਹੋਇਆ ਪੋਜ਼ੀਟਿਵ ਤੇ ਹਜੇ ਤੱਕ ਇਹ ਗੱਲ ਦਾ ਨਹੀਂ ਪਤਾ ਲੱਗਿਆ ਵੀ ਉਹ ਜਨਾਨੀ ਨੂੰ ਪਹਿਲਾਂ ਇਹ HIV ਸੀ ਜਾਂ ਜਿਹੜਾ ਇਹਨਾਂ ਦਾ ਪਿਓ, ਜਿਹੜਾ ਉਹ ਮੁੰਡਾ ਇਹਦਾ ਘਰ ਵਾਲਾ ਸੀ 45 ਸਾਲ ਦਾ ਜਿਹੜਾ ਮਰਿਆ ਸੀ ਉਹਨੂੰ ਸੀ।
ਜਾਂ ਇਹ ਜਨਾਨੀ ਕਿਸੇ ਨਾਲ ਰਿਲੇਸ਼ਨ ਬਣਾਉਂਦੀ ਰਹੀ ਜਾਂ ਉਹ ਬਣਾਉਂਦਾ ਰਿਹਾ। ਇਹ ਜਿਹੜਾ ਮੁੰਡਾ ਆਇਆ ਸੀਗਾ ਇਹਦਾ, ਇਹਨੂੰ ਵੀ HIV positive ਨਿਕਲੀ। ਉਹ ਜਿਹੜੇ 9 ਬੰਦੇ ਸੀ ਜਿਨ੍ਹਾਂ ਦੇ ਵਿੱਚ ਵਿਆਹ ਹੋਇਆ ਸੀ, ਉਹਨਾਂ ਦੇ ਵਿੱਚੋਂ 2 ਜਨਾਨੀਆਂ ਦੇ ਜਵਾਕ ਪ੍ਰੈਗਨੈਂਟ ਸੀਗੇ, ਉਹਨਾਂ ਦੇ ਜਵਾਕਾਂ ਨੂੰ ਵੀ HIV ਹੋਇਆ। ਪਿੰਡ ਦੇ ਵਿੱਚ ਪਤਾ ਲੱਗਿਆ, ਪਿੰਡ ਦੇ ਵਿੱਚ ਥੂ ਥੂ ਹੋਣ ਲੱਗ ਗਈ, ਲੋਕ ਗਾਲਾਂ ਕੱਢਣ ਲੱਗ ਗਏ ਇਹਨਾਂ ਨੂੰ। ਤੇ ਮੇਰਾ ਕਹਾਣੀ ਸੁਣਾਉਣ ਦਾ ਮਤਲਬ ਇਹ ਆ ਵੀ ਹਰ ਬੰਦੇ ਨੂੰ ਹਰ ਜਨਾਨੀ ਨਾਲ ਨਹੀਂ ਰਿਲੇਸ਼ਨ ਬਣਾਉਣੇ ਚਾਹੀਦੇ, ਹਰ ਜਨਾਨੀ ਨੂੰ ਹਰ ਬੰਦੇ ਨਾਲ ਨਹੀਂ ਰਿਲੇਸ਼ਨ ਬਣਾਉਣੇ ਚਾਹੀਦੇ, ਕਿਉਂਕਿ ਦੁਨੀਆਂਦਾਰੀ ਦਾ ਕੋਈ ਪਤਾ ਨਹੀਂ, ਕਿਉਂਕਿ ਬੰਦੇ ਦਾ ਨਹੀਂ ਪਤਾ ਬੰਦਾ ਕਿੱਥੇ ਰਿਲੇਸ਼ਨ ਬਣਾ ਕੇ ਆਇਆ, ਸੰਬੰਧ ਬਣਾ ਕੇ ਆਇਆ, ਤੇ ਕੁੜੀ ਦਾ ਨਹੀਂ ਪਤਾ ਕੁੜੀ ਕਿੱਥੇ ਸੰਬੰਧ ਬਣਾ ਕੇ ਆਈ ਹੈ। ਸਾਡਾ ਇਹ ਸਿੱਖਿਆ ਦੇਣ ਦਾ ਮਤਲਬ ਹੀ ਹੈ ਵੀ ਹਰ ਚੀਜ਼ ਨੂੰ, ਹਰ ਦੇਖ ਕੇ ਚੀਜ਼ ਨੂੰ ਤੁਸੀਂ ਐਵੇਂ ਲਾਲਾ ਨਾ ਸੱਟ ਲਿਆ ਕਰੋ। ਚੀਜ਼ ਤੁਸੀਂ ਆਪਦਾ ਕੁਛ ਵੀ ਕਰਨਾ, ਤੁਹਾਡੇ ਵਿਆਹ ਹੋਇਆ ਵਧੀਆ, ਤੁਹਾਡੀ ਸੋਹਣੀ ਜ਼ਿੰਦਗੀ ਆ, 9 ਪਰਿਵਾਰ ਆ ਤਾਂ ਹੱਸਦੇ ਵੱਸਦੇ ਉੱਜੜ ਗਏ ਜਿਹੜੇ ਵਿਆਹੇ ਵੀ ਸੀਗੇ। ਤੇ ਉਹ ਜਵਾਕਾਂ ਦਾ ਵੀ ਕੀ ਕਸੂਰ ਸੀ ਜਿਹੜੇ ਉਹਨਾਂ ਨੇ ਜਨਮ ਲਿਆ, ਉਹਨਾਂ ਦੇ ਪਿਓਆਂ ਨੇ, ਮਾਵਾਂ ਨੇ, ਹੈ ਨਾ। ਉਹ ਕੁੜੀਆਂ ਦਾ ਕੀ ਕਸੂਰ ਸੀ ਜਿਹੜੀਆਂ 9 ਬਿਨਾਂ ਗੱਲ ਤੋਂ HIV ਦੇ ਸ਼ਿਕਾਰ ਹੋ ਗਈਆਂ। ਸਾਡਾ ਇਹ ਕਹਾਣੀ ਦੱਸਣ ਦਾ ਮਤਲਬ ਇਹ ਹੁੰਦਾ ਵੀ ਤੁਹਾਨੂੰ ਸਿੱਖਿਆ ਮਿਲੇ, ਸਿੱਖਿਆ ਲਓ ਤੇ ਇਹ ਚੀਜ਼ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰੋ ਕਿਸੇ ਹੋਰ ਨੂੰ ਵੀ, ਜਿਹਦੇ ਕੋਲ ਵੀਡੀਓ ਪਹੁੰਚੂਗੀ ਤੇ ਅਗਲੇ ਨੂੰ ਮਾੜਾ ਮੋਟਾ ਜੇ ਕੋਈ ਇਹੋ ਜਿਹਾ ਸੰਬੰਧ ਬਣਾਉਣ ਦੀ ਸੋਚਦਾ ਵੀ ਹੋਊਗਾ ਨਾ, ਉਹ ਥੋੜ੍ਹਾ ਬਹੁਤਾ ਗੁਰੇਜ਼ ਕਰੂਗਾ। ਸਭ ਤੋਂ ਵੱਧ ਜਿਹੜੇ ਕੋਈ ਵਿਆਹੇ ਵਰੇ ਬੰਦੇ। Thank you, ਧੰਨਵਾਦ ਬਹੁਤ ਬਹੁਤ। ਕਹਾਣੀ ਨੂੰ ਪਿਆਰ ਦਿਓ ਜਿਵੇਂ ਅੱਗੇ ਦਿੱਤਾ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ।